ਕੀਤੀ ਆ। ਉਹ ਸਰਦਾਰ ਜਗਰੂਪ ਸਿੰਘ ਹਸਨਪੁਰ ਨੇ ਸਾਨੂੰ ਸੰਦੇਸ਼ਾ ਲਾਇਆ ਕਿ ਪ੍ਰਧਾਨ ਜੀ, ਅਸੀਂ ਕਿਸਾਨ ਯੂਨੀਅਨ ਦੇ ਨਾਲ ਨਾਲ ਇਹਨਾਂ ਵਿਰਾਸਤੀ ਖੇਡਾਂ ਨੂੰ ਚੁੱਕਣ ਦੇ ਲਈ ਇਹਨਾਂ ਨਾਲ ਮੋਢਾ ਨਾਲ ਮੋਢਾ ਲਾਉਣਾ। ਸੋ ਅਸੀਂ ਇਹਨਾਂ ਦਾ ਹੁਕਮ ਮੰਨਦੇ ਹੋਏ ਤੁਹਾਡੇ ਦਰਸ਼ਨ ਕਰਨ ਦੇ ਲਈ ਇਸ ਮੰਚ ਤੇ ਪਹੁੰਚੇ ਹਾਂ।
ਕੀ ਹਾਲ ਹੈ ਵੀਰੇ? ਵਧੀਆ, ਤੁਸੀਂ ਦੱਸੋ? ਹਾਂਜੀ ਹਾਂਜੀ।
ਸਾਡੇ
ਹੋਰ ਠੀਕ ਠਾਕ? ਹਾਂਜੀ ਹਾਂਜੀ ਵੀਰੇ, ਵਧੀਆ।
ਮੁੱਲਾਂਪੁਰ ਦੇ ਕਿਸਾਨ ਯੂਨੀਅਨ ਪ੍ਰਧਾਨ ਸਰਦਾਰ ਰਣਵੀਰ ਸਿੰਘ ਰੁੜਕ- ਰੁੜਕਾ, ਜਿਨ੍ਹਾਂ ਦੀ ਸਾਡੇ ਨਾਲ ਬਹੁਤ ਵੱਡੀ ਦੇਣ ਆ। ਮੈਨੂੰ ਤੁਹਾਡੇ ਇਕੱਠ ਨੂੰ ਦੇਖ ਕੇ ਐਂ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਮਤਾ ਹੀ ਪੈ ਜਾਣਾ।
ਹਾਂਜੀ ਹਾਂਜੀ, ਬਸ ਦੋ ਮਿੰਟ।
ਤੁਹਾਡਾ ਇੱਕ ਤੁਹਾਡਾ ਉਤਸ਼ਾਹ ਦੇਖ ਕੇ ਮੈਨੂੰ ਬੜਾ ਵਧੀਆ ਲੱਗਿਆ। ਆ ਜਿਹੜੇ ਵੀਰ ਲੰਗਰ ਦੀ ਸੇਵਾ ਕਰਨ ਲੱਗੇ ਆ, ਸਾਨੂੰ ਮੌਕਾ ਮਿਲਿਆ ਇਹਨਾਂ ਕੋਲੇ ਜਾਣ ਦਾ ਕਿ ਕਿਸੇ ਨੇ ਤਿੰਨ ਟਰਾਲੀਆਂ ਲਿਆਂਦੀਆਂ, ਕਿਸੇ ਨੇ ਇੱਕ ਟਰਾਲੀ ਲਿਆਂਦੀ, ਕਿਸੇ ਨੇ ਕੇਲੇ ਲਿਆਂਦੇ, ਕਿਸੇ ਨੇ ਚਾਹ ਦੀ ਸੇਵਾ ਕੀਤੀ। ਇਹ ਸਾਡਾ ਪੁਰਾਤਨ ਜਿਹੜਾ ਸਾਡੇ ਗੁਰੂਆਂ ਦਾ ਇਤਿਹਾਸ ਆ, ਜੋ ਸਾਡੇ ਗੁਰੂਆਂ ਦੀ ਦੇਣ ਆ, ਉਸ ਤੋਂ ਪ੍ਰੇਰਿਤ ਇਹ ਲੋਕ ਲੰਗਰ ਦੇ ਲਈ ਵੱਡੇ ਉਪਰਾਲੇ ਕਰਕੇ ਅੱਗੇ ਹੋ ਕੇ ਖੜ ਕੇ ਬੇਨਤੀ ਕਰਦੇ ਆ, ਬਈ ਸਾਡੇ ਕੋਲ ਪ੍ਰਸਾਦਾ ਚੁੱਕੋ। ਇੱਥੋਂ ਪਤਾ ਲੱਗਦਾ ਕਿ ਸਾਡੀ ਕੌਮ ਦੇ ਵਿੱਚ ਜਜ਼ਬਾ ਹੈਗਾ।
ਖਿਡਾਰੀ ਟੌਪ ਦੇ ਹੈਗੇ। ਮਿੱਕੀ ਗਾਮੀ ਆਣਾ, ਮੋਰ ਬੱਪੀ ਆਣਾ, ਇਹਨਾਂ ਜਿੰਨੀਆਂ ਬਾਜ਼ੀਆਂ ਕਿਸੇ ਨੇ ਨਹੀਂ ਜਿੱਤੀਆਂ ਹੋਣੀਆਂ, ਪਰ ਇਹਨਾਂ ਨੇ ਕਦੇ ਗਰੁੱਪਾਂ ਦੇ ਵਿੱਚ ਰੌਲਾ ਨਹੀਂ ਪਾਇਆ ਵੀ ਅੱਜ ਫਲਾਨੀ ਜਗ੍ਹਾ ਜਿੱਤ ਗਏ, ਅੱਜ ਇੰਨੇ ਪੈਸੇ ਜਿੱਤ ਗਏ। ਮੇਰਾ ਵੀਰ, ਗੱਲ ਥੋੜੀ ਜਿਹੀ ਕੌੜੀ ਹੈ, ਜਿੱਤ ਦੀ ਖੁਸ਼ੀ ਹੁੰਦੀ ਹੈ, ਪਰ ਜਿੱਤ ਦਾ ਰੌਲਾ ਨਹੀਂ ਪਾਉਣਾਗਾ ਆਪਾਂ। ਜਦੋਂ ਵੀ ਕਿਤੇ ਬਾਜੀ 'ਚ ਤੁਹਾਨੂੰ ਕੋਈ ਵੀ ਇਨਾਮ ਮਿਲਦਾ ਹੈਗਾ, ਤੇ ਐਵੇਂ ਹੀ ਬਾਕੀ ਸਾਰੇ ਢੰਗਾਂ 'ਚ ਵੀ ਆਪਾਂ ਪੂਰੇ ਸੁਚੱਜੇ ਢੰਗ ਨਾਲ ਇਕੱਠੇ ਹੋ ਕੇ ਚੱਲਣਾ, ਜਿਵੇਂ ਅੱਜ ਆਪਣਾ ਇੱਕ ਹੈਗਾ। ਹਰੇਕ ਗੱਲ 'ਚ ਜਿਹੜੀ ਆਪਦੀ ਕੋਈ ਪਰਸਨਲ ਆਪਣੀ ਕੋਈ ਲਾਗ ਡਾਟ ਹੈ, ਉਹ ਛੱਡ ਕੇ ਸਾਰੇ ਮੇਰੇ ਵੀਰ ਇਕੱਠੇ ਹੋ ਕੇ ਜੁੜ ਕੇ ਚੱਲਾਂਗੇ ਤਾਂ ਹੀ ਆਪਾਂ ਮਜ਼ਬੂਤ ਹੈ। ਕੱਲਾ ਇਹ ਨਹੀਂ ਵੀ ਅੱਜ ਇੱਥੇ ਇਕੱਠ ਕਰ ਲਿਆ ਤੇ ਦੁਬਾਰੇ ਆਪਾਂ ਨੂੰ ਮੁੜ ਕੇ ਜਿਹੜੇ ਵੀ ਪਿੰਡ ਚੋਂ ਆਉਣ, ਦੋ ਜਣੇ ਆਉਣ। ਲੋਕਾਂ ਨੂੰ ਰੈਲੀਆਂ ਤੇ ਲਿਆਉਣ ਵਾਸਤੇ, ਲੀਡਰਾਂ ਨੂੰ ਇਕੱਠ ਕਰਨ ਵਾਸਤੇ ਦਿਹਾੜੀ ਦੇਣੀ ਪੈਂਦੀ ਹੈ, ਤੇ ਆਪਣੇ ਬੰਦੇ ਸਾਰੇ ਆਪਦੇ ਵੱਲੋਂ ਪੈਸੇ ਦੇ ਕੇ ਆਏ ਆ ਇੱਥੇ ਆਪਾਂ। ਬੋਲੇ ਸੋ ਨਿਹਾਲ।
ਬਸ ਐਵੇਂ ਮੇਰਾ ਵੀਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰਿਆਂ ਨੇ ਏਕਾ ਰੱਖਣਾ, ਜੁੜ ਕੇ ਰਹਿਣਾ ਹੈਗਾ ਤੇ ਜੇ ਆਪਣਾ ਇੱਕ ਹੈ ਫੇਰ ਹੀ ਆਪਣੀ ਜਿੱਤ ਹੈਗੀ। ਧੰਨਵਾਦ ਬਾਈ।
ਸਰ, ਕਿਵੇਂ, ਕੀ ਹਾਲ ਆ? ਠੀਕ ਹੋ?
ਆਪਣੇ ਵੀਰਾਂ ਨੂੰ ਬੇਨਤੀ ਆ ਬਈ ਆਹ ਪਾਸਾ ਜਿਹੜਾ ਵਾ, ਆਹ ਪਾਸਾ ਆਪਾਂ ਮੀਡੀਆ ਨੇ ਕਵਰ ਕਰਨਾ। ਇਹਦੇ ਲਈ ਤੁਸੀਂ ਬਹਿ ਕੇ ਥੋੜਾ ਜਿਹਾ ਸਾਨੂੰ ਟਾਈਮ ਦੇ ਦਿਓ। ਜਿਹੜਾ ਅਗਲਾ ਬੁਲਾਰਾ ਵਾ ਸੋਨੀ ਭੂਮੀਪੁਰਾ, ਉਹਨਾਂ ਨੂੰ ਬੇਨਤੀ ਆ ਵੀਰ, ਉਹ ਵੀ ਸਟੇਜ ਤੇ ਆ ਜਾਣ। ਭੂਨੀ ਸੋਨੀ ਭੂਮੀਪੁਰਾ।
ਆਪਾਂ ਤਾਂ ਸਾਡੇ ਤਾਂ ਬੁੜੀਆਂ ਵੱਲੋਂ ਘਰਾਂ ਦੇ ਮੂਹਰੇ ਵੀ ਕੁੰਡੇ ਧਰੇ ਹੋਏ ਆ। ਸਿਰਫ ਕਿੰਨਾ ਕਿ ਸਟਰੀਟ ਡੌਗ ਕਹਿ ਲਓ ਜਾਂ ਰਾਹ ਜਾਂਦੇ ਪਸ਼ੂ ਕਹਿ ਲਓ, ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਜਿਹੜੇ ਸਾਡੇ ਘਰਾਂ 'ਚ ਬੰਨੇ ਹੋਣਗੇ, ਉਹਨਾਂ ਦਾ ਤੁਸੀਂ ਆਪ ਹੀ ਦੇਖ ਲਓ ਕਿੰਨਾ ਖਿਆਲ ਰੱਖਾਂਗੇ। ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ, ਕਦੇ ਕੋਈ ਰਿਸ਼ਤੇਦਾਰੀ 'ਚ ਰਾਤ ਰਿਹਾ ਵਾ? ਸਿਰਫ ਆਪਾਂ ਘਰ ਨੂੰ ਭੱਜਦੇ ਆ ਜਾ ਕੇ, ਸਿੱਧਾ ਖੁੱਡੇ ਨੂੰ ਜਾਈਦਾ, ਕੁੱਤਿਆਂ ਕੋਲ ਨੂੰ ਜਾਈਦਾ, ਘੋੜਿਆਂ ਕੋਲ ਨੂੰ ਜਾਈਦਾ, ਫੇਰ ਦਿਲ ਨੂੰ ਤਸੱਲੀ ਆਉਂਦੀ ਆ ਬਾਈ। ਕਦੇ ਵੀ ਆਪਾਂ ਕਦੇ ਖੜ ਕੇ ਨਹੀਂ ਦੇਖਿਆ ਜਾ ਕੇ। ਸਾਡੀ ਤਾਂ ਇੱਕੋ ਹੀ ਸਿਰਫ ਸਾਡੀ ਮੰਗ ਨਹੀਂ ਕਹਿ ਸਕਦੇ, ਆਪਣਾ ਹੱਕ ਆ ਇਹ ਇਹ ਆਪਣਾ ਹੱਕ ਆ। ਸਾਡੀਆਂ ਖੇਡਾਂ ਨੂੰ ਕਾਨੂੰਨੀ ਸੁਰੱਖਿਆ ਮਿਲਣੀ ਚਾਹੀਦੀ ਆ ਬਾਈ ਜੀ। ਪੇਂਡੂ ਓਲੰਪਿਕ, ਮਿੰਨੀ ਓਲੰਪਿਕ ਕਿਹਾ ਜਾਂਦਾ ਸੀ ਕਿਲ੍ਹਾ ਰਾਏਪੁਰ ਦੀਆਂ ਖੇਡ ਮੇਲਿਆਂ ਨੂੰ। ਕਿਹਦੀ ਭੇਟ ਚੜ ਗਈਆਂ ਉਹ? ਸਿਰਫ ਆਹੀ ਗੱਲਾਂ ਦੀ ਭੇਟ ਚੜ ਗਈਆਂ ਬਾਈ। ਨਿੱਕੇ ਹੁੰਦੇ ਆਪਾਂ ਕਿਤਾਬਾਂ 'ਚ ਪੜ੍ਹਦੇ ਆਏ ਆ, ਕਿੱਧਰ ਖੱਚੇ ਰੇੜਿਆਂ ਦੀ ਦੌੜ, ਘੋੜਿਆਂ ਦੀ ਦੌੜ, ਬਲਦਾਂ ਦੀ ਦੌੜ, ਕਬੂਤਰਬਾਜ਼ੀ, ਕਿੱਡੇ ਕਿੱਡੇ ਸ਼ੌਂਕ ਸੀਗੇ ਬਾਈ। ਸਾਰਾ ਕੁਝ ਦੇਖਦੇ ਸੀ ਜਾ ਕੇ ਆਪਾਂ, ਪਰ ਸਿਰਫ ਇਹਨਾਂ ਇਹ ਜਿਹੜੀ ਪੇਟਾ ਵਾ, ਇਹ ਐਨਜੀਓ ਇੱਕ ਗੈਰ ਅਰਧ ਸਰਕਾਰੀ, ਕੋਈ ਸਰਕਾਰੀ ਨਹੀਂ ਹੈਗੀ ਇਹ ਇਹ ਨਾਨ ਗਵਰਨਮੈਂਟ ਐਸੋਸੀਏਸ਼ਨ ਹੈ ਬਾਈ ਜੀ। ਉਹ ਸਾਡੇ ਵਿਚਕਾਰ ਡਿੱਕੇ ਲਾਉਂਦੀ ਆ। ਅਸੀਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਐਕਟ ਬਣਾ ਕੇ ਪਾਸ ਕੀਤਾ ਜਾਵੇ। ਤੇ ਇੱਕ ਵਾਰ ਬਾਈ ਜੀ ਜ਼ੋਰ ਦੀ ਨਾਰਾ ਲਾਉਂਦੇ ਆ, ਸਾਰੇ ਸਾਥ ਦਿਓ, ਪੇਂਡੂ ਵਿਰਾਸਤੀ ਖੇਡਾਂ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ, ਪੇਂਡੂ ਵਿਰਾਸਤੀ ਖੇਡਾਂ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ ਬਾਈ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੀਰ ਆਏ ਹੋ, ਸਾਰੇ ਜਾਣੇ ਆਪਣੇ ਨਾਂ ਦੀ ਇੱਕ ਇੱਕ ਤਾੜੀ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ। ਇੰਨਾ ਕਹਿੰਦੇ ਹੋਏ ਬਾਈ ਜੀ ਖਿਮਾ ਦੇ ਜਾਚਕ ਆਂ, ਕੋਈ ਗਲਤ ਬੋਲਿਆ ਗਿਆ ਹੋਵੇ ਮਾਫ ਕਰਿਓ। ਸਾਡੀ ਇੱਕੋ ਮੰਗ ਚਾਹੀਦੀ ਆ, ਸਾਡੀ ਖੇਡਾਂ ਨੂੰ ਕਾਨੂੰਨੀ ਸੁਰੱਖਿਆ ਐਕਟ ਬਣਾ ਕੇ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਖੁਸ਼ੀ-ਖੁਸ਼ੀ ਸਾਡੇ ਇਹ ਮੇਲੇ ਲੱਗਦੇ ਰਹਿਣ, ਵਿਰਾਸਤੀ ਖੇਡਾਂ ਸਾਡੀਆਂ ਬਚੀਆਂ ਰਹਿਣ। ਸਾਨੂੰ ਇਹ ਸਾਡੇ।